ਤੋਂ। ਪਰ ਮੈਂ ਉਹਨਾਂ ਦੀ ਇਸ ਗੱਲ ਨਾਲ ਇਤਫਾਕ ਨਹੀਂ ਰੱਖਦਾ। ਉਹਨਾਂ ਨੇ ਬੜੀ ਪਿੱਠ ਥਪਥਪਾਈ ਕਿ ਕਾਂਗਰਸ ਚੋਂ ਗਏ ਹੈ ਅਮਨ ਅਰੋੜਾ ਜੀ। ਤੋਂ ਮੈਂ ਭਾਰਤੀ ਜੀ ਲਈ ਇਸ ਗੱਲ ਤੇ ਜ਼ਰੂਰ ਇਹ ਗੱਲ ਕਹਿਣਾ ਚਾਹੂੰਗਾ ਕਿ ਕੀ ਕਾਂਗਰਸ ਦੀ ਮਾਨਸਿਕਤਾ ਇਹ ਕਿ ਗਊ ਹੱਤਿਆ ਹੋਣੀ ਚਾਹੀਦੀ ਹੈ? ਅਮਨ ਅਰੋੜਾ ਜੀ ਉਹ ਵਿਅਕਤੀ ਨੇ ਜਿਨ੍ਹਾਂ ਨੇ ਕਿਹਾ ਸੀ ਕਿ ਇਹ ਕਿਉਂ ਸੜਕਾਂ ਤੇ ਤੁਰੀਆਂ ਫਿਰਦੀਆਂ, ਇਹਨਾਂ ਨੂੰ ਵੱਢ-ਵੱਢ ਕੇ ਡੱਬਿਆਂ 'ਚ ਪਾਓ ਤੇ ਪੈਸੇ ਕਮਾਓ। ਉਹ ਬਿਆਨ ਨੇ ਕੰਟਰੋਵਰਸੀ, ਅਸੀਂ ਵਿਰੋਧ ਕੀਤਾ ਸੀ ਉਸ ਵੇਲੇ ਕਿ ਜਿਹੜਾ ਪੰਜਾਬ ਹੈ ਗਊ ਗਰੀਬ ਦੀ ਰੱਖਿਆ ਲਈ ਜਾਣਿਆ ਜਾਂਦਾ ਹੈ, ਇੱਥੇ ਗਊ ਹੱਤਿਆ ਦੀ ਗੱਲ ਕਰਨੀ, ਔਰ ਜਿਹੜਾ ਬੰਦਾ ਗਊ ਹੱਤਿਆ ਬਾਰੇ ਸੋਚਦਾ ਹੈ ਉਸ ਬੰਦੇ ਨੂੰ ਅੱਗੇ ਕਰਕੇ ਹਿੰਦੂ ਵੋਟਰ ਦੀ ਗੱਲ ਕਰਨਗੇ ਆਮ ਆਦਮੀ ਪਾਰਟੀ ਵਾਲੇ। ਤੋਂ ਦੋਨੇ ਹੀ ਪਾਰਟੀਆਂ ਦੀ ਜਿਹੜੀ ਮਨਸ਼ਾ ਹੈ ਉਹ ਬੜੀ ਮੈਨੂੰ ਲੱਗਦਾ ਵੀ ਕਲੀਅਰ ਆ। ਕਾਂਗਰਸ ਤਾਂ ਅੰਦਰ ਖਾਤੇ ਸਪੋਰਟਰ ਹੈ ਹੀ ਅਮਨ ਅਰੋੜਾ ਜੀ ਦੀ, ਔਰ ਜਿਹੜਾ ਆਮ ਆਦਮੀ ਪਾਰਟੀ ਹੈ ਉਹ ਇਸ ਤਰ੍ਹਾਂ ਦੇ ਵਿਅਕਤੀ ਨੂੰ ਅੱਗੇ ਲਾ ਕੇ ਹਿੰਦੂ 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 ਕਾਰਡ ਖੇਡ ਰਹੀ ਹੈ, ਜਿਹੜਾ ਕਿ ਖੁਦ ਗਊ ਹੱਤਿਆ ਬਾਰੇ ਬਿਆਨ ਦੇ ਚੁੱਕਿਆ।
ਧਾਲੀਵਾਲ ਸਾਹਿਬ,
ਉਸ ਦਾ ਵਿਰੋਧ ਜਿਹੜਾ ਲਾਜ਼ਮੀ ਹੈ।
ਤੁਸੀਂ ਇੱਕ ਗੱਲ ਕਹੀ ਕਿ ਕਾਂਗਰਸ ਸਪੋਰਟਰ ਹੈ ਅਮਨ ਅਰੋੜਾ ਹੋਰਾਂ ਦੀ, ਕਿਵੇਂ?
ਨਹੀਂ, ਮੈਂ ਭਾਰਤੀ ਜੀ ਦੀ ਗੱਲ ਕੀਤੀ ਜੀ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਦੱਸਿਆ ਕਿ ਕਾਂਗਰਸ ਵੱਲੋਂ ਟ੍ਰੇਨਡ ਨਹੀਂ, ਤਾਂ ਕੀ ਕਾਂਗਰਸ ਟ੍ਰੇਨਿੰਗ ਦਿੰਦੀ ਹੈ ਜੀ ਗਊ ਹੱਤਿਆ ਦੀ? ਤਾਂ ਮੈਂ ਸਵਾਲ ਜ਼ਰੂਰ ਭਾਰਤੀ ਜੀ ਨੂੰ ਕਰਨਾ ਚਾਹੁੰਦਾ। ਹੁਣ ਉਸ ਤਰ੍ਹਾਂ ਦਾ ਬੰਦਾ ਆਇਆ ਕਿਉਂ ਜੀ? ਇਹ ਪੰਜਾਬੀਆਂ ਨੂੰ ਜਾਣਨ ਦੀ ਜ਼ਰੂਰਤ ਹੈ। ਇਹ ਹਿੰਦੂ ਕਾਰਡ ਦੀ ਗੱਲ ਨਹੀਂ ਹੈਗੀ, ਇਹ ਆਇਆ ਇਸ ਕਰਕੇ ਹੈ ਜਿਹੜਾ OSD Swati Maliwal ਦੇ ਕੇਸ ਦੇ ਵਿੱਚ ਆ, ਜਿਹਨੇ ਸਵਾਤੀ ਮਾਲੀਵਾਲ ਨੂੰ ਕੁੱਟਿਆ, ਇੱਕ ਮਹਿਲਾ ਨੂੰ ਕੁੱਟਿਆ ਜਿਹਦੇ ਉੱਤੇ ਔਰਤ ਤੇ ਅਪਰਾਧ ਜਿਹੜਾ ਹੈਗਾ ਉਹ ਦਰਜ ਹੈ ਜਿਹੜੇ ਬੰਦੇ ਤੇ, ਉਹ ਅੱਜ ਪੰਜਾਬ ਦਾ ਸੀਐਮ ਹਾਊਸ ਚਲਾ ਰਿਹਾ। ਇਹ ਉਹ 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 ਜਿਹੜਾ ਹੈਗਾ ਸਾਰੀ ਗੇਮ ਪਲੇ ਕਰ ਰਿਹਾ। ਉਹਨੂੰ ਅੱਗੇ ਕੀਤਾ ਗਿਆ, ਸਾਰਾ ਮੁੱਖ ਮੰਤਰੀ ਸਾਹਿਬ ਦਾ ਅਮਲਾ ਫੈਲਾ ਕੱਢ ਦਿੱਤਾ ਗਿਆ, ਮੰਤਰੀ ਕੱਢ ਦਿੱਤੇ ਗਏ, ਤਾਂ ਮੁੱਖ ਮੰਤਰੀ ਸਾਹਿਬ ਕੋਲੇ ਕੀ ਰਹਿ ਗਿਆ ਜੀ? ਕੁਝ ਵੀ ਨਹੀਂ ਬਚਿਆ ਸੀ। ਇਹ ਕਹਿਣ ਨੂੰ ਜਿਹੜਾ ਕਿ ਬੜਾ ਵੱਡਾ ਬਰਾੜ ਸਾਹਿਬ ਸਤਿਕਾਰਯੋਗ ਨੇ, ਸਾਡੇ ਸਾਥੀ ਪ੍ਰਵਕਤਾ ਨੇ, ਉਹਨਾਂ ਨੇ ਗੱਲ ਰੱਖੀ, ਕਹਿੰਦੇ ਜੀ ਉਹ ਤਾਂ ਮੁੱਖ ਮੰਤਰੀ ਸਾਹਿਬ ਨੇ ਬੜਾ ਵੱਡਾ ਦਿਲ ਦਿਖਾਇਆ। ਉਹ ਦੇਖੋ ਕਾਹਦਾ ਜੀ, ਉਹਨਾਂ ਦਾ ਵਿਚਾਰਿਆਂ ਨੂੰ ਬੰਨ੍ਹ ਬੁੰਨ ਕੇ ਬਹਾਤਾ, ਤਰਸ ਦੇ ਪਾਤਰ ਨੇ ਮੁੱਖ ਮੰਤਰੀ ਸਾਹਿਬ ਇਸ ਵੇਲੇ, ਸਾਰਾ ਪੰਜਾਬ ਜਾਣਦਾ। ਔਰ ਜਿਹੜੀ ਕੇਜਰੀਵਾਲ ਸਾਹਿਬ ਗੇਮ ਖੇਡ ਰਹੇ ਆ ਇਹ ਬਿਲਕੁਲ ਇਹਨਾਂ ਨੂੰ ਰਾਸ ਨਹੀਂ ਆਉਣੀ, ਕਿਉਂਕਿ ਦੋਨੇ ਪਾਸੇ ਹੀ ਜਿਹੜਾ ਇਹਨਾਂ ਨੇ ਅਮਨ ਅਰੋੜਾ ਜੀ ਨੂੰ ਚੁਣ ਕੇ ਜਿਹੜਾ ਮੇਰੇ ਹਿਸਾਬ ਨਾਲ ਤਾਂ ਪੰਗਾ ਪਾ ਲਿਆ। ਜਿਹੜਾ ਹਿੰਦੂ ਵੋਟਰ ਹੈ ਅਮਨ ਅਰੋੜਾ ਜੀ ਤੋਂ ਪਹਿਲਾਂ ਹੀ ਬਹੁਤ ਨਾਰਾਜ਼ ਹੈ, ਉਹਨਾਂ ਦੀ ਇਸ ਗੱਲ ਤੋਂ ਨਾਰਾਜ਼ ਹੈ। ਔਰ ਜਿਹੜਾ ਦੂਜੇ ਪਾਸੇ ਮਾਨ ਸਾਹਿਬ ਦੀ ਨਾਰਾਜ਼ਗੀ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤੀ, ਇਹਨਾਂ ਨੂੰ ਝੱਲਣੀ ਪੈਣੀ ਹੈ, ਕਿਉਂਕਿ ਮਾਨ ਸਾਹਿਬ ਇਸ ਟਾਈਮ ਮੌਕਾ ਉਡੀਕ ਰਹੇ ਹੋਣਗੇ ਕਿ ਜਿਨ੍ਹਾਂ ਨੇ ਉਹਨਾਂ ਦੇ ਪਰ ਕੁਤਰੇ ਆ, ਉਹਨਾਂ ਦੇ ਪਰ ਕਿਵੇਂ ਕੁਤਰੇ ਜਾਣ।
ਔਰ ਉਹਨਾਂ ਨੇ ਅੰਕੜੇ ਕਦੋਂ ਦੇ ਦਿੱਤੇ ਨੇ, ਸਪੈਸੀਫਿਕ ਨਹੀਂ ਸੀ ਕੀਤਾ ਗਿਆ। ਸੋ ਬੀਜੇਪੀ, ਮੰਨਿਆ ਜਾਂਦਾ ਹੈ ਕਿ ਮੂਲ ਰੂਪ ਦੇ ਵਿੱਚ ਬੀਜੇਪੀ ਹਿੰਦੂ ਵੋਟਰਸ ਨੂੰ ਅਟਰੈਕਟ ਕਰਦੀ ਹੈ ਔਰ ਵੱਡੀ ਮਾਤਰਾ ਦੇ ਵਿੱਚ ਹਿੰਦੂ ਵੋਟਰ ਜਿਹੜੇ ਹੁੰਦੇ ਨੇ ਬੀਜੇਪੀ ਵੱਲ ਖਿੱਚੇ ਚਲੇ ਜਾਂਦੇ ਵੀ ਹੁੰਦੇ ਨੇ। ਸੋ ਆਮ ਆਦਮੀ ਪਾਰਟੀ ਨੇ, ਤੁਹਾਨੂੰ ਲੱਗਦਾ ਹੈ ਕਿ ਅਜਿਹਾ ਕੁਝ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਬੀਜੇਪੀ ਨੂੰ ਟੱਕਰ ਦਵਾਂਗੇ, ਕਿਉਂਕਿ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੀਜੇਪੀ ਦਾ ਵੋਟ ਸ਼ੇਅਰ ਘਟਿਆ ਸੀ, ਫਿਰ 2024 ਚ ਵੱਧ ਗਿਆ, 6 ਤੋਂ 18% ਦੇ ਉੱਤੇ ਇਹ ਆ ਗਏ ਤੇ ਅਸੀਂ 26 ਤੋਂ, ਮਾਫ ਕਰਨਾ, ਅਸੀਂ 42 ਤੋਂ 26% ਦੇ ਉੱਤੇ ਚਲੇ ਗਏ। ਸੋ ਇੱਕ ਦਾਅ ਅਸੀਂ ਵੀ ਖੇਡ ਕੇ ਵੇਖਦੇ ਹਾਂ। ਤੁਹਾਨੂੰ ਲੱਗਦਾ ਹੈ ਕਿ ਪਰ ਦਾਅ ਜਦੋਂ ਅਮਨ ਅਰੋੜਾ ਹਰਾਂ ਤੇ ਖੇਡਿਆ ਗਿਆ ਤਾਂ ਫਿਰ ਉਹ ਗਲਤ ਖੇਡਿਆ ਗਿਆ, ਬੀਜੇਪੀ ਨੂੰ ਇਸ ਦਾ ਫਾਇਦਾ ਜ਼ਰੂਰ ਹੋਵੇਗਾ?
ਨਹੀਂ, ਗੱਲ ਫਾਇਦੇ ਨੁਕਸਾਨ ਦੀ ਨਹੀਂ ਹੈ ਜੀ ਸਿਮਰਨ ਜੀ। ਦੇਖੋ, ਤੁਹਾਡੇ ਸਾਹਮਣੇ ਹੀ ਮੈਂ ਬੜਾ ਇਹਤਰਾਮ ਕਰਦਾ, ਸਾਰੇ ਹੀ ਪ੍ਰਵਕਤਾ ਕਰਦੇ ਆ ਭਾਰਤੀ ਜੀ ਦਾ। ਤੁਹਾਡੇ ਸਾਹਮਣੇ ਹੀ ਮੈਂ ਇੱਕੋ ਹੀ ਸਵਾਲ ਕੀਤਾ ਉਹਨਾਂ ਨੂੰ, ਤਾਂ ਉਹ ਸਵਾਲ ਦਾ ਜਵਾਬ ਉਹਨਾਂ ਨੇ ਉਦੋਂ ਹੀ ਪੱਲਾ ਝਾੜ ਲਿਆ। ਜਿਹੜੇ ਅਮਨ ਅਰੋੜਾ ਜੀ ਦਾ ਉਹ ਸਿਫਤ ਕਰ ਰਹੇ ਸੀਗੇ, ਕਾਂਗਰਸ ਚੋਂ ਗਿਆ, ਉਹ ਕਹਿੰਦੇ ਸਾਡਾ ਲੈਣਾ ਦੇਣਾ ਨਹੀਂ ਰਹਿਣਾ ਕੋਈ, ਅਸੀਂ ਨਹੀਂ ਜਾਣਦੇ ਇਹਨੂੰ, ਕੌਣ ਆ ਇਹ। ਹੁਣ ਜਿਸ ਬੰਦੇ ਨੂੰ ਵਿਰੋਧੀ ਪਾਰਟੀਆਂ ਸਾਰਿਆਂ ਨੇ ਕਹਿਣਾ, ਜਿਹੜਾ ਉਹ ਖੁਦ ਹੀ ਜਿਹੜਾ ਪੱਤਾ ਖੇਡਦੇ ਆ, ਉਹ ਕਹਿੰਦੇ ਜੀ ਅਸੀਂ ਤਾਂ ਹਿੰਦੂ ਪ੍ਰਧਾਨ ਲਾਤਾ, ਤਾਂ ਸਾਰੀਆਂ ਹਿੰਦੂ ਜਥੇਬੰਦੀਆਂ ਕਹਿਣਗੀਆਂ ਭਾਈ ਤੁਸੀਂ ਹਿੰਦੂ ਪ੍ਰਧਾਨ ਲਾਇਆ, ਇਹ ਤਾਂ ਗਾਵਾਂ ਦੀ ਜਿਹੜਾ ਹੱਤਿਆ ਦੀ ਖੁਦ ਗੱਲ ਕਰਦਾ, ਗਊ ਹੱਤਿਆ ਦੀ, ਤੇ ਇਸ ਬੰਦੇ ਨੂੰ ਉਹਦੇ ਤੇ ਤਾਂ ਮਤਲਬ ਕਿ ਜਿਹੜਾ ਇਹਨਾਂ ਦੀ ਉਹਦੇ ਤੇ ਖੁਦ ਜਿਹੜੇ ਆਪ ਪ੍ਰਵਕਤਾ ਉਹ ਵੀ ਭੱਜ ਗਏ। ਉਹ ਕਹਿੰਦੇ ਅਸੀਂ ਨਹੀਂ ਹਿੰਦੂ ਬਣਾਇਆ, ਅਸੀਂ ਨਹੀਂ ਬਣਾਇਆ ਕਹਿੰਦੇ। ਉਹ ਮਤਲਬ ਹਿੰਦੂ ਹਿੱਤ ਦੀ ਗੱਲ ਹੀ ਨਹੀਂ ਕਰਨਾ ਚਾਹੁੰਦੇ, ਇੰਨਾ ਇਹਨਾਂ ਦਾ ਮਤਲਬ ਬੁਰਾ ਹਾਲ ਆ। ਹੁਣ ਜਿਹੜੀ ਤੁਸੀਂ ਗੱਲ ਕੀਤੀ ਭਾਜਪਾ ਵੱਲ, ਦੇਖੋ ਭਾਰਤੀ ਜਨਤਾ ਪਾਰਟੀ ਜਿਹੜਾ ਹੈਗਾ ਉਹ ਹਿੰਦੂ ਹਿੱਤ ਦੀ ਗੱਲ ਕਰਦੀ ਹੈ, ਅਸੀਂ ਠੋਕ ਵਜਾ ਕੇ ਕਰਦੇ ਆ। ਉਹ ਕੋਈ ਇਹਦੇ ਵਿੱਚ ਪਿੱਛੇ ਹਟਣ ਵਾਲੀ ਗੱਲ ਨਹੀਂ ਹੈਗੀ ਕੋਈ ਅਸੀਂ ਮੂਹਰੇ ਹੋ ਕੇ ਕਰਦੇ ਆ। ਜੇ ਗਊ ਦੀ ਰਾਖੀ ਦੀ ਗੱਲ ਅਸੀਂ ਕਰਦੇ ਆ ਤਾਂ ਗਊ ਦੀ ਰਾਖੀ ਸਾਡੇ ਗੁਰੂਆਂ ਨੇ ਸਿਖਾਇਆ ਸਾਨੂੰ। ਇਹ ਧਰਤੀ ਗਊ ਗਰੀਬ ਦੀ ਰੱਖਿਆ ਦੀ ਧਰਤੀ ਆ ਤਾਂ ਜੇ ਕੋਈ ਬੰਦਾ ਇੱਥੇ ਆ ਕੇ ਗੱਲ ਕਰਦਾ ਉਹਦਾ ਵਿਰੋਧ ਹੋਊਗਾ। ਤਾਂ ਜਦੋਂ ਜਿੰਨਾ ਚਿਰ ਉਹ ਐਮਐਲਏ ਸੀ, ਮੰਤਰੀ ਸੀ, ਠੀਕ ਸੀ, ਹੁਣ ਜਦੋਂ ਪਾਰਟੀ ਦੀ ਸੋਚ ਨੂੰ ਅੱਗੇ ਲੈ ਕੇ ਜਾ ਰਿਹਾ ਤਾਂ ਬਾਈ ਉਹਦੇ ਤੇ ਗੱਲ ਤਾਂ ਪ੍ਰਸ਼ਨ ਉੱਠਣਗੇ ਉੱਠਣਗੇ। ਜਿਵੇਂ ਸਵਾਤੀ ਮਾਲੀਵਾਲ ਜੀ ਦੀ ਗੱਲ ਸੀ, ਜਿੰਨਾ ਚਿਰ ਉਹ ਐਮਐਲਏ ਸੀ ਕੋਈ ਪ੍ਰੋਬਲਮ ਨਹੀਂ ਸੀ। ਉਹ ਸਵਾਤੀ ਮਾਲੀਵਾਲ ਆਖੀ ਜਾਂਦਾ ਜਿਹੜੇ ਇਹਨਾਂ ਨੇ ਮਾਰ ਲੈਣਾ ਜੀ ਹੈ, ਆਤਿਸ਼ੀ ਮਾਰ ਲੈਣਾ ਉਹ ਜਦੋਂ ਸੀਐਮ ਬਣਦੇ ਉਦੋਂ ਪਤਾ ਲੱਗਦਾ ਕਿ ਇੱਕ ਮਾਰਕਸਵਾਦੀ ਲੈਨਿਨਵਾਦੀ ਪਰਿਵਾਰ ਜਿਹਨੇ ਆਪਦਾ ਸਰਨੇਮ ਚੇਂਜ ਕਰ ਲਿਆ, ਕਿਉਂਕਿ ਸਰਨੇਮ ਤੇ ਮੈਂ ਤੁਹਾਨੂੰ ਇੱਕ ਹੋਰ ਗੱਲ ਰੱਖ ਦਿਆਂ, ਇਸ ਚੈਨਲ ਦੇ ਉੱਤੇ ਮੈਂ ਆਪਦੇ ਨਾਮ ਨਾਲ ਜਿਹੜਾ ਲਾਉਣਾ ਹੈ ਕੁਲਦੀਪ ਸਿੰਘ ਧਾਲੀਵਾਲ, ਔਰ ਅਕਾਲ ਤਖਤ ਨੇ ਹੁਣੇ-ਹੁਣੇ ਜਾਰੀ ਕਰਤਾ, ਤੁਸੀਂ ਵੀ ਲਾਉਣੇ ਹੋ ਸਿਮਰਨਜੀਤ ਕੌਰ ਗਿੱਲ ਅਕਾਲ ਤਖਤ ਨੇ ਜਿਹੜਾ ਹੁਣੇ ਗੁਰਮਤਾ ਪਾਤਾ ਹੈ ਕਿ ਜਿਹੜੇ ਸਿੱਖ ਹੈ ਉਹ ਆਪਦੇ ਨਾਵਾਂ ਨਾਲ ਸਰਨੇਮ ਜਿਹੜੇ ਹੈਗੇ ਉਹ ਨਹੀਂ ਲਾਹੁਣਗੇ ਆਪਦੀਆਂ ਗੋਤਰਾਂ ਦੇ। ਔਰ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਆਪਾਂ ਇਹ ਸਾਰੇ ਜਿਹੜੇ ਹੈਗੇ ਛੱਡ ਦਿਆਂਗੇ, ਕਿਉਂਕਿ ਜਾਤ ਪਾਤ ਜਿਹੜੀ ਹੈ ਉਹ ਅਕਾਲ ਤਖਤ ਦਾ ਬਹੁਤ ਵੱਡਾ ਉਪਰਾਲਾ ਹੈ, ਸਿੰਘ ਸਾਹਿਬਾਨਾਂ ਦਾ ਬਹੁਤ ਵੱਡਾ ਉਪਰਾਲਾ ਹੈ ਜਾਤ ਪਾਤ ਮਿਟਾਉਣ ਦਾ। ਪਰ ਕਾਂਗਰਸ ਜਿਹੜੀ ਹੈ ਉਹ ਤਾਂ ਜਾਤਾਂ ਬਿਨਾਂ ਚੱਲਦੀ ਨਹੀਂ। ਕਾਂਗਰਸ ਤੇ ਆਮ ਆਦਮੀ ਪਾਰਟੀ ਚੱਲਦੀ ਜਾਤਾਂ 'ਚ। ਚੰਨੀ ਸਾਹਿਬ ਨੇ ਤਾਂ ਕੁੱਤਿਆਂ ਦੀਆਂ ਜਾਤਾਂ ਦੱਸਤੀਆਂ, ਇੱਕ ਕਹਿੰਦੇ ਜੱਟਾਂ ਦਾ ਕੁੱਤਾ ਤੇ ਇੱਕ ਬੰਨੇ ਬਾਣੀਆਂ ਦਾ ਕੁੱਤਾ, ਪਤਾ ਨਹੀਂ ਏਦਾਂ ਕੁਝ ਉਹਨਾਂ ਨੇ ਕਿਹਾ ਸੀ। ਮਤਲਬ ਜਾਨਵਰਾਂ 'ਚ ਵੀ ਜਾਤਾਂ ਦੀ ਫੁੱਟ ਪਾਉਂਦੇ ਆ ਇਹ।
ਜਾਤ ਪਾਤ ਤਾਂ ਧਾਲੀਵਾਲ ਸਾਹਿਬ ਸਾਰੀਆਂ ਪਾਰਟੀਆਂ ਨਹੀਂ ਕਰਦੀਆਂ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਔਰ ਇਲੈਕਸ਼ਨਸ
ਸਾਡੀ ਪਾਰਟੀ ਨਹੀਂ ਕਰਦੀ ਜੀ। ਅਸੀਂ ਜਾਤੀ 'ਚ ਬਿਲਕੁਲ ਬਲੀਵ ਨਹੀਂ ਕਰਦੇ, ਜਾਤੀ ਜਨਗਣਨਾ 'ਚ ਭਾਰਤ ਨੂੰ ਜਾਤੀਆਂ 'ਚ ਬਿਲਕੁਲ ਵੰਡਣਾ ਨਹੀਂ ਚਾਹੁੰਦੇ। ਸਾਡਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ। ਮੈਂ ਜਿਵੇਂ ਹੁਣੇ ਗੱਲ ਭਾਰਤੀ ਜੀ ਨੇ ਕਹਿਤਾ ਸੀ ਕਿ ਗਊ ਹੱਤਿਆ ਨਾਲ ਸੰਬੰਧ ਨਹੀਂ, ਸਾਡਾ ਜਾਤੀ ਜੂਤੀ ਅਸੀਂ ਨਹੀਂ ਇਹਦੇ ਮਤਲਬ ਕਿ ਜਿਹੜਾ ਨੇੜ ਦੀ ਵੀ ਨਹੀਂ ਲੰਘਦੇ। ਹਾਂ, ਇਹ ਕਾਂਗਰਸ ਦਾ ਏਜੰਡਾ ਹੈ। ਕਾਂਗਰਸ ਜਿਹੜਾ ਹੈਗਾ ਉਹ ਕਰਨਾ ਚਾਹੁੰਦੀ ਹੈ, ਕਾਂਗਰਸ ਉਸ ਪਾਸੇ ਚੱਲਦੀ ਹੈ। ਉਹਨੇ ਆਪਦੀ ਹਾਂ ਮੈਂ ਦੱਸ ਦਿੰਦਾ, ਉਹਨੇ ਆਪਦੇ ਮੈਨੀਫੈਸਟੋ 'ਚ ਪਾਇਆ, ਭਾਰਤੀ ਜੀ ਮੈਨੀਫੈਸਟੋ ਪੜ੍ਹਦੇ ਨੇ, ਮੈਨੀਫੈਸਟੋ 'ਚ ਪਾਇਆ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਇਹਦਾ ਮਤਲਬ ਕਲੀਅਰ ਆ, ਜਾਤੀ 'ਚੋਂ ਵੰਡਣਾ ਚਾਹੁੰਦੇ ਆ ਭਾਰਤ ਨੂੰ, ਔਰ ਭਾਰਤ ਨੂੰ ਨਹੀਂ ਵੰਡਣਾ ਚਾਹੁੰਦੇ। ਜਾਤੀਆਂ ਵੀ ਇਹਨਾਂ ਨੇ ਸਿਰਫ ਹਿੰਦੂਆਂ ਦੀਆਂ ਕੱਲੇ ਹਿੰਦੂਆਂ ਦੀਆਂ ਜਾਤੀਆਂ ਪਰਖਣੀਆਂ, ਕਿਸੇ ਮੁਸਲਮ ਦੀ ਜਾਤੀ ਨਹੀਂ ਇਹਨਾਂ ਨੇ ਪੁੱਛਣੀ ਵੀ ਭਾਈ ਤੂੰ ਸੈਯਦ ਹੈ, ਤੂੰ ਕੁਰੈਸ਼ੀ ਹੈ, ਤੂੰ ਕੌਣ ਹੈ।
ਜੀ,
ਨਾ, ਇਹਨਾਂ ਨੂੰ ਕੱਲੀ ਬਸ ਜਿਹੜੀ ਹਿੰਦੂ ਉਹਦੀ ਜਾਤੀ ਜਿਹੜੀ ਹੈ ਉਹ ਪੁੱਛਣੀ ਹੈ, ਸਿੱਖ ਦੀ ਜਾਤੀ ਪੁੱਛਣੀ ਹੈ, ਜੈਨ ਦੀ ਜਾਤੀ ਪੁੱਛਣੀ ਹੈ, ਉਹਦੀ ਜਾਤੀ ਇਹਨਾਂ ਨੇ ਪੁੱਛਣੀ। ਉਹ ਬੜਾ ਜਿਹੜਾ ਇਹਨਾਂ ਦਾ ਮਤਲਬ ਭਾਰਤ ਨੂੰ ਤੋੜਨ ਮਰੋੜਨ ਵਾਲਾ ਏਜੰਡਾ। ਉਸੇ ਤੇ ਹੁਣ ਜਿਹੜੇ ਨਵੇਂ ਪ੍ਰਧਾਨ ਆਮ ਆਦਮੀ ਪਾਰਟੀ ਦੇ ਆਪਣੇ ਆ ਗਏ ਆ, ਉਹ ਜਿਹੜੇ ਉਹ ਵੀ ਹਿੰਦੂਆਂ ਨੂੰ, ਤੋਂ ਹਿੰਦੂਆਂ ਦੀ ਜੇ ਅਸੀਂ ਹਿੰਦੂ ਹਿੱਤ ਦੀ ਗੱਲ ਕਰੂਗੀ ਭਾਰਤੀ ਜਨਤਾ ਪਾਰਟੀ ਕਰਦੀ ਹੈ ਤਾਂ ਹੀ ਹਿੰਦੂ ਸਾਡੇ ਵੱਲ ਆਉਂਦਾ। ਅਸੀਂ ਭਗਵਾਨ ਰਾਮ ਦਾ ਮੰਦਿਰ ਬਣਾਇਆ, ਅਸੀਂ ਜਿਹੜਾ ਚਿਰਾਂ ਤੋਂ ਲਟਕਦੀ ਮੰਗ ਸੀ ਅਸੀਂ ਉਹ ਸਾਰੀ ਦੂਰ ਕੀਤੀ। ਸਿੱਖਾਂ ਲਈ ਵੀ ਸਾਰਾ ਕੁਝ ਅਸੀਂ ਕੀਤਾ। ਤੁਸੀਂ ਦੇਖੋ ਅੱਗੇ ਜਿਹੜਾ 84 ਦਾ ਸਾਰਾ ਜਿਹੜਾ ਇਨਸਾਫ ਹੈ ਅਸੀਂ ਦਿੱਤਾ। ਉਹ ਦੋਵੇਂ ਜਿਹੜੇ ਬੰਦੇ ਆ ਸੱਜਣ ਕੁਮਾਰ ਤੇ ਉਹ ਦੋਵੇਂ ਅੰਦਰ ਹੈ, ਟਾਈਟਲਰ ਅੰਦਰ ਹੈ। ਸਾਰਾ ਵਿਧਵਾਵਾਂ ਦੀਆਂ ਪੈਨਸ਼ਨਾਂ ਲਾਈਆਂ, ਕਾਲੀ ਸੂਚੀ ਖਤਮ ਕੀਤੀ, ਬੰਦੀ ਸਿੰਘ 6 ਰਿਹਾ ਕੀਤੇ ਅਸੀਂ ਕੀਤੇ ਹੈ, ਇਹਨਾਂ ਨੇ ਇੱਕ ਵੀ ਨਹੀਂ ਕੀਤਾ। ਔਰ ਉਸ ਤੋਂ ਬਾਅਦ ਪੈਰੋਲਾਂ ਮਿਲੀਆਂ ਬੰਦੀ ਸਿੰਘਾਂ ਨੂੰ। ਤਾਂ ਇਹ ਸਾਰਾ ਕੁਝ ਅਸੀਂ ਉਸ ਦਿਸ਼ਾ 'ਚ ਕੰਮ ਕੀਤਾ, ਸਾਰਿਆਂ ਲਈ ਕੀਤਾ, ਸਿੱਖਾਂ ਲਈ, ਸਨਾਤਨੀਆਂ ਲਈ, ਜੈਨੀਆਂ ਲਈ।